ਹਾਂਜੀ ਬਈ ਦੋਸਤੋ, ਅੱਜ ਤੁਸੀਂ ਵੇਖ ਕੇ ਮਾਲਾ ਮਾਲ ਹੋ ਜਾਓਗੇ, ਜਿੱਡੀ ਵਧੀਆ ਚੀਜ਼ ਨਾਲ ਤੁਹਾਨੂੰ ਮੈਂ ਮਿਲਾਉਣ ਲੱਗਾ ਵਾਂ। ਇਹਨੂੰ ਵੇਖ ਕੇ ਤੁਸੀਂ ਕਹੋਗੇ ਕਿ ਕਿਆ ਬਾਤ ਆ, ਸਵੇਰੇ ਸਵੇਰ ਸਾਨੂੰ ਕਿੱਡੇ ਸੋਹਣੇ ਵਫਾਦਾਰ ਡੌਗ ਦੇ ਦਰਸ਼ਨ ਕਰਾ ਰਿਹਾ ਤੁਹਾਨੂੰ ਮੈਂ। ਬਣੇ ਰਹੋ ਮੇਰੇ ਚੈਨਲ Majha Studio ਤੇ। ਆਹ ਵੇਖੋ ਜੀ, ਮੇਰਾ ਕਿੱਡਾ ਸੋਹਣਾ ਪਿਆਰਾ ਡੌਗ ਆ, ਜਿਹੜਾ ਸਾਰੀ ਰਾਤ ਰਾਖੀ ਕਰਦਾ ਵਾ, ਹੁਣ ਦਿਨੇ ਸੌਂ ਰਿਹਾ ਵਾ। ਬਾਕੀ ਇਹਨੂੰ ਸੁਰਤ ਪੂਰੀ ਆ, ਸੁਰਤ ਪੂਰੀ ਆ। ਦੇਖੋ ਸੌਂ ਰਿਹਾ ਏ ਬੱਚਾ ਏ ਸਾਡਾ, ਬਹੁਤ ਪਿਆਰਾ ਬੱਚਾ ਏ, ਇਹਨੂੰ ਸੁਰਤ ਪੂਰੀ ਆ। ਵੇਖੋ ਹੁਣ ਆਪਾਂ ਇਹਦੀ ਸੁਰਤ ਚੈੱਕ ਕਰਦੇ ਆਂ। ਡੱਬੂ ਜੀ ਨਹੀਂ ਹੈਗੀ। ਡੱਬੂ ਜੀ, ਉਹ ਉੱਠ ਗਏ। ਰਾਤ ਇਹ ਸਾਰੀ ਰਾਤ ਜਾਗਦੇ ਆ, ਸਾਰੀ ਰਾਤ ਜਾਗਣਾ ਬੜੀ ਔਖੀ ਗੱਲ ਹੁੰਦੀ ਆ। ਹੁਣ ਤੁਸੀਂ ਪਿੰਡਾਂ ਥਾਵਾਂ ਤੇ ਵੇਖ ਹੀ ਰਹੇ ਹੋ ਕਿੱਦਾਂ ਸਾਲੇ ਅਮਲੀਆਂ ਸ਼ਮਲੀਆਂ ਨੇ ਗੰਦ ਪਾਇਆ ਹੋਇਆ ਏ। ਰਾਤ ਨੂੰ ਕਿਸੇ ਦੀ ਨਬਾਰੀ ਵੱਢ ਕੇ, ਕੱਟ ਕੇ, ਭੰਨ ਕੇ 20,000 ਰੁਪਈਆ ਲੈ ਗਏ, ਸੋਨਾ ਕੱਢ ਕੇ ਲੈ ਗਏ ਜੀ। ਆਮ ਹੀ ਖਬਰਾਂ ਮੇਰੇ ਘੇਰੇ ਘੇਰੇ ਦੀਆਂ, ਪਿੰਡ ਦੀਆਂ ਆਉਂਦੀਆਂ ਵਾ ਕਿ ਸਾਡੇ ਪਿੰਡ ਚੋਰੀ ਹੋ ਗਈ, ਸਾਡੇ ਪਿੰਡ ਚੋਰੀ ਹੋ ਗਈ। ਬਾਕੀ ਮੈਂ ਸਾਰਿਆਂ ਨੂੰ ਵੀਰਾਂ ਨੂੰ ਇਹ ਸਲਾਹ ਦਊਂਗਾ ਕਿ ਇਹ ਜਿਹੜਾ ਜਾਨਵਰ ਆ, ਇਹ ਬਹੁਤ ਹੀ ਵਫਾਦਾਰ ਹੁੰਦਾ ਵਾ। ਇਹਨੂੰ ਸਾਰੇ ਵੀਰ ਆਪਣੇ ਰੋਟੀ ਖਾਣ ਤੋਂ ਪਹਿਲਾਂ ਇਹਨੂੰ ਰੋਟੀ ਪਾਇਆ ਕਰੋ। ਹੋਰ ਜਿਹੜੀਆਂ ਚੀਜ਼ਾਂ ਇਹ ਖਾਂਦਾ ਵਾ, ਬਿਸਕੁਟ, ਰਸ, ਦੁੱਧ, ਦਹੀਂ, ਪਨੀਰ, ਜਿੰਨਾ ਹੋ ਸਕੇ ਇਹਨੂੰ ਪਾਉਣਾ ਚਾਹੀਦਾ ਵਾ। ਮੰਨ ਲਓ ਕਿਸੇ ਬੰਦੇ ਦੀ ਸਿਕਿਉਰਿਟੀ ਗਾਰਡ ਦੀ ਵੀ ਡਿਊਟੀ ਲਾਈ ਹੋਵੇ ਨਾ, ਉਹ ਬੰਦਾ ਕੀ ਕਰਦਾ ਵਾ, ਉਹ ਆਂਹਦਾ ਵਾ ਕਿ ਬੁੰਡ ਮਾਰ, ਹੁਣ ਕਿਹੜਾ ਕੋਈ ਵੇਖਣ ਡਿਆ ਵਾ। ਉਹਨੇ ਕੀ ਕਰਨਾ, ਉਹਨੇ ਰਾਤ ਨੂੰ ਮੰਨ ਲਾ 12 ਵਜੇ ਤੱਕ ਜੇ ਲੋਕ ਜਾਗਦੇ ਆ ਨਾ, ਤੇ 12 ਵਜੇ ਤੱਕ ਉਹਨੇ ਡਿਊਟੀ ਇਮਾਨਦਾਰੀ ਨਾਲ ਦੇਣੀ ਆ। ਫੇਰ ਉਹ ਕੀ ਕਰਦਾ ਬੰਦਾ ਕਿ ਫੇਰ ਉਹ ਆਂਹਦਾ ਵਾ ਕਿ ਦਫਾ ਕਰ, ਹੁਣ ਸਾਰੇ ਸੌਂ ਗਏ ਆ, ਇੱਥੇ ਮੈਨੂੰ ਕਿਹੜਾ ਵੇਖਦਾ। ਉਹ ਬੰਦਾ ਕੀ ਕਰਦਾ, ਸੌਂ ਜਾਂਦਾ। ਪਰ ਇਹਦੀ ਰੀਸ ਕੋਈ ਕਰ ਨਹੀਂ ਸਕਦਾ, ਇਹ ਏਡਾ ਵਫਾਦਾਰ ਆ, ਜੇ ਅੱਧੀ ਰੋਟੀ ਵੀ ਖਾਂਦਾ ਨਾ ਤੇ ਅੱਧੀ ਰੋਟੀ ਦਾ ਵੀ ਮੁੱਲ ਮੋੜਦਾ ਵਾ। ਇਹਨੂੰ ਕੁੱਤੇ ਦਾ ਨਾਂ ਤੇ ਦਿੱਤਾ ਗਿਆ ਵਾ, ਲੇਕਿਨ ਇਹ ਬੰਦੇ ਨਾਲੋਂ 100% ਜ਼ਿਆਦਾ ਸਿਆਣਾ ਵਾ। ਇਹ ਕੀ ਕਰਦਾ, ਮੈਂ ਰਾਤ ਨੂੰ ਤਿੰਨ ਜਾਂ ਚਾਰ ਵਾਰੀ ਬਾਥਰੂਮ ਕਰਨ ਉੱਠਦਾ ਵਾਂ, ਮੈਂ ਜਦੋਂ ਵੇਖਦਾ ਵਾਂ ਇਹ ਮੰਨ ਲਾ ਕਿ ਜਾਗਦਾ ਹੁੰਦਾ ਵਾ, ਇਹਨੇ ਆਣ ਕੇ ਮੈਨੂੰ ਮਿਲਣਾ ਕਿ ਮੈਂ ਜਾਗ ਰਿਹਾ। ਇਹ ਪੂਰੀ ਖਿੜਕ ਬਿੜਕ ਰੱਖਦਾ ਬੂਹੇ ਤੱਕ। ਕੋਈ ਮੰਨ ਲਓ ਬਾਹਰ ਕੁੱਤਾ ਵੀ ਆਉਂਦਾ ਵਾ ਜਾਂ ਚੰਮ ਚੜਿੱਕ ਵੀ ਚੂੰ ਚਾਂ ਕਰਦੀ ਆ ਨਾ ਰਾਤ ਦੇ ਸਮੇਂ 'ਚ, ਜਾਂ ਕੋਈ ਉੱਲੂ ਬੋਲਦਾ, ਤੇ ਇਹ ਉੱਲੂ ਦੀਆਂ ਵੀ ਧੁੱਕੀਆਂ ਉਡਾ ਦਿੰਦਾ ਵਾ। ਦਿਨੇ ਵੇਖੋ ਕਿੱਡੇ ਆਰਾਮ ਨਾਲ ਸੁੱਤਾ ਪਿਆ ਵਾ। ਡੱਬੂ ਜੀ, ਸੌਂ ਜਾਓ, ਸੌਂ ਜਾਓ। ਸੌਰੀ, ਮੈਂ ਤੁਹਾਨੂੰ ਡਿਸਟਰਬ ਕਰ ਰਿਹਾ, ਤੁਹਾਡਾ ਵਲੌਗ ਬਣ ਰਿਹਾ Majha Studio ਤੇ। ਤੁਹਾਨੂੰ ਲੋਕ ਦੇਖਣਗੇ ਤੇ ਤੁਹਾਡੇ ਵਰਗੇ ਵੀਰ ਭਰਾ ਲਿਆ ਕੇ ਰੱਖਣਗੇ ਘਰਾਂ ਦੇ ਵਿੱਚ, ਜਿਨ੍ਹਾਂ ਵੀਰਾਂ ਨੂੰ ਚੋਰੀ ਦਾ ਡਰ ਹੈ। ਚਲੋ ਸੌਂ ਜਾਓ ਤੁਸੀਂ, ਹੁਣ ਨਹੀਂ ਤੁਹਾਨੂੰ ਮੈਂ ਤੰਗ ਪਰੇਸ਼ਾਨ ਨਹੀਂ ਕਰਨਾ, ਤੁਸੀਂ ਸੌਂ ਜਾਓ, ਸੌਂ ਜਾਓ, ਸੌਂ ਜਾਓ, ਸੌਂ ਜਾਓ, ਸੌਂ ਜਾਓ।
ਆਹ ਸਾਡਾ ਡੱਬੂ ਆ, ਇਹ ਬਹੁਤ ਹੀ ਸਿਆਣਾ ਵਾ, ਠੀਕ ਆ। ਕਈ ਲੋਕ ਆਂਹਦੇ ਆ ਕਿ ਲੈ ਐਵੇਂ ਗੰਦ ਪਾਇਆ ਜੀ, ਕੁੱਤਾ ਰੱਖਿਆ ਜੀ, ਬਿੱਲਾ ਰੱਖਿਆ ਜੀ, ਪਰ ਨਹੀਂ, ਮੈਂ ਸਾਰਿਆਂ ਵੀਰਾਂ ਨੂੰ, ਜਿਸ ਤਰ੍ਹਾਂ ਲੋਕ ਆਂਹਦੇ ਆ ਨਾ ਅੱਜ ਦੇ ਸਮੇਂ ਦੇ ਵਿੱਚ ਸਾਲੇ ਲੁੱਟਾਂ ਖੋਹਾਂ ਕਰਨ ਵਾਲਿਆਂ ਨੂੰ, ਜੇ ਉਹ ਪਿਸਤੌਲ ਲਈ ਫਿਰਦੇ ਤੇ ਆਪਾਂ ਨੂੰ ਵੀ ਪਿਸਤੌਲ ਰੱਖਣਾ ਪਊਗਾ, ਹਥਿਆਰ ਰੱਖਣਾ ਪਊਗਾ। ਮੈਂ ਆਹਨਾ ਵਾਂ ਕਿ ਜੇ ਤੁਸੀਂ ਆਪਣਾ ਘਰ ਬਚਾਉਣਾ ਤੇ ਤੁਹਾਨੂੰ ਇੱਕ ਸੋਹਣਾ ਜਿਹਾ ਏਦਾਂ ਦਾ ਮੇਰੇ ਡੱਬੂ ਵਰਗਾ ਕੁੱਤਾ ਵੀ ਰੱਖਣਾ ਪਊਗਾ, ਕਿਉਂਕਿ ਡੱਬੂ ਵਰਗਾ ਸੋਹਣਾ ਜਿਹਾ ਕੁੱਤਾ ਕੀ ਕਰੂਗਾ ਕਿ ਰਾਤ ਨੂੰ ਜੇ ਇਹਨੂੰ ਤੁਸੀਂ ਸੋਹਣੀਆਂ ਆਦਤਾਂ ਪਾਓਗੇ, ਠੀਕ ਆ, ਜਿਹੋ ਜਿਹਾ ਵਾਤਾਵਰਨ ਦਓਗੇ, ਉਹੋ ਜਿਹਾ ਇਹ ਤੁਹਾਡੇ ਨਾਲ ਰਹੂਗਾ। ਕੀ ਕਰੂਗਾ ਕਿ ਰਾਤ ਨੂੰ ਤੁਹਾਡੀ ਰਾਖੀ ਕਰੂਗਾ। ਕੋਈ ਕੁੱਤੀ ਬਿੱਲੀ ਤੁਹਾਡੇ ਘਰ ਨਹੀਂ ਆ ਸਕਦੀ। ਕੋਈ ਜਿਹੜੇ ਸਾਲੇ ਆ ਦੋ ਕੌੜੀ ਦੇ ਚੋਰ ਆ, ਠੀਕ ਆ, ਚੋਰੀਆਂ ਕਰਦੇ ਆ, ਉਹ ਇਹਦੇ ਹੁੰਦਿਆਂ ਘਰੇ ਨਹੀਂ ਆ ਸਕਦੇ। ਬੰਦਿਆਂ ਨੇ ਕੀ ਕੀਤਾ ਹੁੰਦਾ, ਬੰਦਿਆਂ ਨੇ ਤੇ ਪਿਸਤੌਲ ਵੀ ਸਰ੍ਹਾਣੇ ਕਈਆਂ ਨੇ ਰੱਖਿਆ ਹੁੰਦਾ। ਉਹ ਅਗਲੇ ਕੀ ਕਰਦੇ ਆ, ਆਉਂਦੇ ਆ ਤੇ ਬੰਦਾ ਸੁੱਤਾ ਹੁੰਦਾ ਵਾ, ਸਰ੍ਹਾਣਿਓਂ ਪਿਸਤੌਲ ਹੀ ਚੁੱਕ ਕੇ ਲੈ ਜਾਂਦੇ ਆ। ਮੋਬਾਇਲ ਫੋਨ ਤੇ ਸਰ੍ਹਾਣਿਓਂ ਚੁੱਕ ਕੇ ਖੜਨੇ ਹੀ ਖੜਨੇ ਚੋਰਾਂ ਨੇ, ਸਮੈਕੀਆਂ ਨੇ। ਪਰ ਉਹ ਕੀ ਕਰਦੇ ਆ, ਉਹ ਆਉਂਦੇ ਆ ਨਾ ਜਦੋਂ ਘਰਾਂ ਦੇ ਵਿੱਚ, ਆ ਵੇਖੋ ਚਿੜੀਆਂ ਬੋਲੀਆਂ, ਬੱਚਾ ਰੋਇਆ, ਉਹਨੂੰ ਉਸੇ ਵੇਲੇ ਬਿੜਕ ਆ ਗਈ। ਇਹ ਖੜਾਕਾ ਦਾ ਆ ਰਿਹਾ, ਉਹਨੂੰ ਆਵਾਜ਼ ਮੇਰੀ ਦੀ ਪਛਾਣ ਆ ਕਿ ਮੇਰਾ ਮਾਲਕ ਜਿਹੜਾ ਵਾ ਮੇਰੀ ਵੀਡੀਓ ਬਣਾ ਰਿਹਾ ਵਾ, ਮੇਰਾ ਵਲੌਗ ਬਣ ਰਿਹਾ, ਠੀਕ ਆ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵਾਂ ਵੀ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਕੁੱਤੇ ਇੱਕ ਅੱਧੇ ਆਪਣੇ ਘਰ ਦੇ ਵਿੱਚ ਜ਼ਰੂਰ ਪਾਲੋ, ਨਾਲੇ ਤੇ ਇਹਨਾਂ ਦਾ ਦਾਲ ਫੁਲਕਾ ਚੱਲਿਆ ਰਵੇ ਤੇ ਨਾਲੇ ਤੁਹਾਡੀ ਰਾਖੀ ਹੁੰਦੀ ਰਵੇ। ਬਾਕੀ ਤੁਸੀਂ ਮੇਰੇ ਨਾਲੋਂ ਕਿਤੇ ਜ਼ਿਆਦਾ ਸਿਆਣੇ ਜੇ। ਹੁਣ ਮੇਰਾ ਕੁੱਤਾ ਸੌਂ ਰਿਹਾ ਵਾ, ਡੌਗੀ ਮੇਰਾ। ਮੈਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਇਹਦੀਆਂ ਹੋਰ ਜਿਹੜੀਆਂ ਵਧੀਆ ਵਧੀਆ ਖਾਸੀਅਤ ਆ ਕੁੱਤੇ ਦੀਆਂ, ਮੈਂ ਤੁਹਾਨੂੰ ਸਾਰੀਆਂ ਦੱਸਾਂਗਾ। ਇਹ ਬਹੁਤ ਹੀ ਕੁੱਤਾ ਸਿਆਣਾ ਵਾ। ਸਾਡੇ ਘਰੇ ਕਿਸੇ ਦੀ ਜੁਰਤ ਨਹੀਂ ਕਿ ਕੋਈ ਵੜ ਜਾਵੇ। ਕੋਈ ਰਿਸ਼ਤੇਦਾਰ ਆਉਂਦਾ ਵਾ ਤੇ ਇਹ ਦੂਰੋਂ ਹੀ ਪਛਾਣ ਲੈਂਦਾ ਵਾ ਕਿ ਇਹ ਰਿਸ਼ਤੇਦਾਰ ਆ ਕਿ ਕੋਈ ਵੈਸੇ ਬੰਦਾ ਵਾ। ਇਹਦੀ ਇੰਨੀ ਸੋਚਣ ਸ਼ਕਤੀ ਤੇਜ਼ ਆ। ਚਲੋ ਜੀ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਬਣੇ ਰਹਿਣਾ Majha Studio ਤੇ। ਸਤਿ ਸ੍ਰੀ ਅਕਾਲ ਜੀ।